ਕੁਲਵੰਤ ਸਿੰਘ ਅਤੇ ਰਣਜੀਤ ਕੌਰ ਦਾ ਇੱਕ ਹੀ ਪੁੱਤਰ ਸੀ, ਜਿਸ ਦਾ ਨਾਮ ਸੀ ਵਿਵੇਕ। ਉਹਨਾਂ ਨੇ ਆਪਣੇ ਪੁੱਤਰ ਨੂੰ ਵਧੀਆ ਪੜ੍ਹਾਇਆ ਲਿਖਾਇਆ। ਜਦੋਂ ਵਿਵੇਕ ਵਧੀਆ ਨੌਕਰੀ ਕਰਨ ਲੱਗਿਆ ਤਾਂ ਉਹਨਾਂ ਨੇ ਆਪਣੇ ਪੁੱਤਰ ਲਈ ਕੁੜੀ ਲੱਭਣੀ ਸ਼ੁਰੂ ਕਰ ਦਿੱਤੀ। ਕੁਲਵੰਤ ਸਿੰਘ ਦਾ ਸੁਭਾਅ ਤਾਂ ਬਹੁਤ ਨਰਮ ਸੀ, ਪਰ ਰਣਜੀਤ ਕੌਰ ਇੱਕ ਬਹੁਤ ਅੜਬ ਔਰਤ ਸੀ। ਘਰ ਦੇ ਵਿੱਚ ਉਹੀ ਹੁੰਦਾ ਜੋ ਰਣਜੀਤ ਕੌਰ ਕਹਿੰਦੀ। ਰਣਜੀਤ ਕੌਰ ਦਾ ਪਤੀ ਸਮਝਦਾ ਸੀ ਕਿ ਘਰ ਵਿੱਚ ਕਲੇਸ਼ ਨਾ ਹੋਵੇ, ਇਸ ਲਈ ਉਹ ਰਣਜੀਤ ਕੌਰ ਦੀ ਹਰ ਗੱਲ ਮੰਨ ਲੈਂਦਾ ਸੀ। ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਅੱਗੇ ਜਾ ਕੇ ਰਣਜੀਤ ਕੌਰ ਦੇ ਇਸ ਸੁਭਾਅ ਕਰਕੇ ਉਸਨੂੰ ਕਿੰਨੀ ਜ਼ਿੱਲਤ ਦਾ ਸਾਹਮਣਾ ਕਰਨਾ ਪਵੇਗਾ। ਰਣਜੀਤ ਕੌਰ ਆਪਣੇ ਪੁੱਤਰ ਦੀ ਪੜ੍ਹਾਈ ਲਿਖਾਈ ਤੇ ਨੌਕਰੀ ਦਾ ਬਹੁਤ ਮਾਣ ਕਰਦੀ ਸੀ ਤੇ ਉਸਨੂੰ ਇਹ ਸੀ ਕਿ ਮੇਰੇ ਘਰ ਦੀ ਨੂੰਹ ਬਹੁਤ ਅਮੀਰ ਘਰ ਦੀ ਹੋਵੇ। ਜਦੋਂ ਉਸਨੇ ਆਪਣੇ ਪੁੱਤਰ ਲਈ ਕੁੜੀ ਵੇਖੀ ਤਾਂ ਕੁੜੀ ਉਸਨੂੰ ਪਸੰਦ ਆ ਗਈ। ਕੁੜੀ ਦੇ ਘਰ ਵਾਲੇ ਵੀ ਆਰਥਿਕ ਪੱਖੋਂ ਵਧੀਆ ਸਨ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਸੀ। ਜਦੋਂ ਰਣਜੀਤ ਕੌਰ ਕੁੜੀ ਨੂੰ ਵੇਖਣ ਜਾਂਦੀ ਹੈ, ਉੱਥੇ ਵੀ ਉਹ ਆਪਣੇ ਪੁੱਤਰ ਵਿਵੇਕ ਦੀ ਪੜ੍ਹਾਈ ਤੇ ਨੌਕਰੀ ਦਾ ਗੁਣਗਾਨ ਕਰਦੀ ਰਹਿੰਦੀ ਹੈ। ਮੁੰਡਾ ਅਤੇ ਕੁੜੀ ਇੱਕ ਦੂਜੇ ਨੂੰ ਵੇਖਦੇ ਨੇ ਤੇ ਪਸੰਦ ਕਰ ਲੈਂਦੇ ਨੇ। ਦੋਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਜਦੋਂ ਨਰਿੰਦਰ ਵਿਵੇਕ ਦੀ ਪਤਨੀ ਬਣ ਕੇ ਆਪਣੇ ਸਹੁਰੇ ਘਰ ਆਉਂਦੀ ਹੈ ਤਾਂ ਉਸਦੇ ਧਰਤੀ ਪੈਰ ਨਹੀਂ ਲੱਗਦੇ, ਕਿਉਂਕਿ ਵਿਵੇਕ ਇੱਕ ਪੜ੍ਹਿਆ ਲਿਖਿਆ ਤੇ ਬਹੁਤ ਸੋਹਣਾ ਸਲੀਕੇ ਵਾਲਾ ਮੁੰਡਾ ਸੀ। ਵਿਵੇਕ ਨੇ ਆਪਣੀ ਪਤਨੀ ਨੂੰ ਪਹਿਲੇ ਦਿਨ ਹੀ ਦੱਸ ਦਿੱਤਾ ਸੀ ਕਿ ਮਾਂ ਦੇ ਸੁਭਾਅ ਬਾਰੇ। ਉਸਨੇ ਇਹ ਕਿਹਾ ਸੀ, "ਨਰਿੰਦਰ, ਤੈਨੂੰ ਪਤਾ ਹੈ ਨਾ, ਮੈਂ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਹਾਂ ਅਤੇ ਮਹੀਨੇ ਬਾਅਦ ਹੀ ਘਰ ਆਉਂਦਾ ਹਾਂ। ਇੱਕ ਵਾਰ ਤੈਨੂੰ ਮੰਮੀ ਪਾਪਾ ਨਾਲ ਰਹਿਣਾ ਹੋਵੇਗਾ। ਜਦੋਂ ਮੰਮੀ ਪਾਪਾ ਨੇ ਮੈਨੂੰ ਇਹ ਕਹਿ ਦਿੱਤਾ ਕਿ ਤੂੰ ਨਰਿੰਦਰ ਨੂੰ ਨਾਲ ਲੈ ਜਾ ਤਾਂ ਮੈਂ ਤੈਨੂੰ ਲੈ ਜਾਵਾਂਗਾ। ਤੂੰ ਫਿਕਰ ਨਾ ਕਰ, ਮੈਂ ਮਹੀਨੇ ਵਿੱਚ ਦੋ ਵਾਰ ਘਰ ਆ ਜਾਇਆ ਕਰਾਂਗਾ। ਮੰਮੀ ਡੈਡੀ ਨਾਲ ਵਧੀਆ ਪਿਆਰ ਨਾਲ ਰਹਿਣਾ।" ਉਸਨੇ ਆਪਣੀ ਪਤਨੀ ਨਰਿੰਦਰ ਨੂੰ ਇਹ ਵੀ ਕਹਿ ਦਿੱਤਾ ਸੀ ਕਿ ਮੰਮੀ ਦਾ ਸੁਭਾਅ ਥੋੜ੍ਹਾ ਜਿਹਾ ਜ਼ਿੱਦੀ ਹੈ, ਤੂੰ ਮੰਮੀ ਨਾਲ ਕਿਸੇ ਵੀ ਗੱਲ ਦੀ ਬਹਿਸ ਨਹੀਂ ਕਰਨੀ। ਨਰਿੰਦਰ ਕੌਰ ਨੇ ਆਪਣੇ ਪਤੀ ਦੀ ਗੱਲ ਸੁਣ ਕੇ ਉਸ ਨਾਲ ਵਾਅਦਾ ਕੀਤਾ ਕਿ ਉਹ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਵਿਆਹ ਤੋਂ 3-4 ਦਿਨ ਬਾਅਦ ਵਿਵੇਕ ਆਪਣੀ ਨੌਕਰੀ 'ਤੇ ਚਲਾ ਗਿਆ। ਨਰਿੰਦਰ ਰਸੋਈ ਦੇ ਕੰਮ ਧੰਦੇ ਕਰਨ ਲੱਗ ਗਈ। ਨਰਿੰਦਰ ਦੀ ਸੱਸ ਪਹਿਲਾਂ ਤਾਂ ਨਰਿੰਦਰ ਨੂੰ ਬਹੁਤ ਪਿਆਰ ਕਰਦੀ ਸੀ, ਪਰ ਉਹ ਗੱਲੀਂ-ਗੱਲੀਂ ਆਪਣੀ ਨੂੰਹ ਨਰਿੰਦਰ ਦੇ ਪੇਕਿਆਂ ਦੁਆਰਾ ਦਿੱਤੇ ਗਏ ਸਮਾਨ, ਫਰਨੀਚਰ, ਕੱਪੜੇ-ਲੱਤੇ ਅਤੇ ਸੋਨੇ ਜੋ ਵੀ ਉਸਦੇ ਪੇਕਿਆਂ ਨੇ ਦਿੱਤਾ ਸੀ, ਉਸ ਬਾਰੇ ਕਹਿੰਦੀ ਰਹਿੰਦੀ ਕਿ ਤੇਰੇ ਪੇਕਿਆਂ ਨੇ ਹਲਕੀ ਕੁਆਲਿਟੀ ਦਾ ਸਮਾਨ ਦਿੱਤਾ ਹੈ। ਨਰਿੰਦਰ ਨੂੰ ਇਹ ਗੱਲ ਬਹੁਤ ਓਪਰੀ ਲੱਗਦੀ, ਪਰ ਉਹ ਆਪਣੇ ਪਤੀ ਵਿਵੇਕ ਦੇ ਕਹੇ ਅਨੁਸਾਰ ਸੋਚਦੀ ਕਿ ਮੰਮੀ ਦਾ ਸ਼ਾਇਦ ਸੁਭਾਅ ਹੀ ਇੱਦਾਂ ਦਾ ਹੈ, ਇਹਨਾਂ ਨੂੰ ਛੇਤੀ-ਛੇਤੀ ਕੋਈ ਚੀਜ਼ ਪਸੰਦ ਨਹੀਂ ਆਉਂਦੀ। ਇਸੇ ਕਰਕੇ ਨਰਿੰਦਰ ਇਸ ਗੱਲ ਨੂੰ ਅਣਗੌਲਿਆਂ ਕਰ ਦਿੰਦੀ। ਪਰ ਜਦੋਂ ਰਣਜੀਤ ਕੌਰ ਸਾਰਾ-ਸਾਰਾ ਦਿਨ ਆਪਣੇ ਬੜੱਪਣ ਦਾ ਗੁਣਗਾਨ ਕਰਦੀ ਰਹਿੰਦੀ ਤਾਂ ਨਰਿੰਦਰ ਕੌਰ ਨੂੰ ਖਿਝ ਆ ਜਾਂਦੀ। ਉਹ ਆਪਣੇ ਪਤੀ ਵਿਵੇਕ ਨੂੰ ਆਪਣੀ ਸੱਸ ਬਾਰੇ ਦੱਸਦੀ ਤਾਂ ਵਿਵੇਕ ਅੱਗੋਂ ਕਹਿੰਦਾ, "ਨਰਿੰਦਰ, ਮੈਂ ਤੈਨੂੰ ਦੱਸਿਆ ਨਾ ਮੰਮੀ ਦੇ ਸੁਭਾਅ ਬਾਰੇ, ਮੰਮੀ ਦੀ ਆਦਤ ਆ, ਤੁਸੀਂ ਮੰਮੀ ਦੀ ਕਿਸੇ ਵੀ ਗੱਲ ਨੂੰ ਦਿਲ 'ਤੇ ਨਹੀਂ ਲਾਉਣਾ।" ਨਰਿੰਦਰ ਕੌਰ ਵੀ ਇਹ ਸੋਚ ਕੇ ਚੁੱਪ ਕਰ ਜਾਂਦੀ ਕਿ ਮੈਂ ਕਿੰਨੇ ਕੁ ਦਿਨ ਇੱਥੇ ਰਹਿਣਾ ਹੈ, ਕਦੇ ਨਾ ਕਦੇ ਤਾਂ ਵਿਵੇਕ ਮੈਨੂੰ ਆਪਣੇ ਨਾਲ ਲੈ ਹੀ ਜਾਵੇਗਾ। ਹੁਣ ਵਿਵੇਕ ਤੇ ਨਰਿੰਦਰ ਦੇ ਵਿਆਹ ਨੂੰ 6 ਮਹੀਨੇ ਹੋ ਚੁੱਕੇ ਸੀ। ਵਿਵੇਕ ਤੇ ਨਰਿੰਦਰ ਬਸ ਇੰਤਜ਼ਾਰ ਵਿੱਚ ਸੀ ਕਿ ਕਦੋਂ ਰਣਜੀਤ ਕੌਰ ਵਿਵੇਕ ਨੂੰ ਇਹ ਕਹੇ ਕਿ ਤੂੰ ਆਪਣੀ ਪਤਨੀ ਨੂੰ ਨਾਲ ਲੈ ਜਾ, ਤੁਹਾਡਾ ਨਵਾਂ-ਨਵਾਂ ਵਿਆਹ ਹੋਇਆ ਹੈ, ਤੁਸੀਂ ਇੱਕ ਦੂਜੇ ਤੋਂ ਦੂਰ ਰਹਿੰਦੇ ਹੋ। ਪਰ ਰਣਜੀਤ ਕੌਰ ਨੇ ਕਦੇ ਵੀ ਆਪਣੇ ਪੁੱਤਰ ਨੂੰ ਨੂੰਹ ਨੂੰ ਨਾਲ ਲਿਜਾਣ ਬਾਰੇ ਗੱਲ ਨਾ ਕੀਤੀ। ਹੁਣ ਨਰਿੰਦਰ ਆਪਣੇ ਪਤੀ ਨੂੰ ਕਹਿੰਦੀ ਕਿ ਤੁਸੀਂ ਆਪਣੇ ਨਾਲ ਮੈਨੂੰ ਕਦੋਂ ਲੈ ਕੇ ਜਾਓਗੇ, ਤਾਂ ਵਿਵੇਕ ਇਹ ਕਹਿ ਕੇ ਗੱਲ ਟਾਲ ਦਿੰਦਾ ਕਿ ਥੋੜ੍ਹਾ ਸਮਾਂ ਹੋਰ ਮੰਮੀ ਪਾਪਾ ਨਾਲ ਰਹਿ ਲਾ। ਜਦੋਂ ਉਹਨਾਂ ਦੇ ਵਿਆਹ ਨੂੰ 8 ਮਹੀਨੇ ਗੁਜ਼ਰ ਗਏ ਤਾਂ ਨਰਿੰਦਰ ਨੇ ਆਪਣੇ ਪਤੀ ਅਤੇ ਸਹੁਰੇ ਨੂੰ ਖੁਸ਼ਖਬਰੀ ਸੁਣਾਈ ਕਿ ਉਹ ਮਾਂ ਬਣਨ ਵਾਲੀ ਹੈ। ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ। ਨਰਿੰਦਰ ਨੇ ਇਹ ਗੱਲ ਆਪਣੀ ਮੰਮੀ ਨੂੰ ਵੀ ਦੱਸੀ। ਹੁਣ ਨਰਿੰਦਰ ਆਪਣੇ ਪਤੀ ਨੂੰ ਕਹਿੰਦੀ ਸੀ ਕਿ ਇਸ ਹਾਲਤ ਦੇ ਵਿੱਚ ਔਰਤ ਨੂੰ ਸਭ ਤੋਂ ਜ਼ਿਆਦਾ ਲੋੜ ਆਪਣੇ ਪਤੀ ਦੀ ਹੁੰਦੀ ਹੈ ਅਤੇ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ। ਵਿਵੇਕ ਆਪਣੀ ਮਾਂ ਨਾਲ ਗੱਲ ਕਰਨ ਤੋਂ ਝਿਜਕਦਾ ਸੀ, ਪਰ ਉਹ ਚਾਹੁੰਦਾ ਸੀ ਕਿ ਉਸ ਦੀ ਮਾਂ ਖੁਦ ਕਹੇ ਕਿ ਨਰਿੰਦਰ ਨੂੰ ਤੂੰ ਆਪਣੇ ਨਾਲ ਲੈ ਜਾ। ਪ੍ਰੈਗਨੈਂਸੀ ਦੇ 3 ਮਹੀਨੇ ਬਾਅਦ ਨਰਿੰਦਰ ਨੇ ਆਪਣੀ ਸੱਸ ਨੂੰ ਕਿਹਾ ਕਿ ਮੈਂ ਵਿਵੇਕ ਨਾਲ ਰਹਿਣਾ ਚਾਹੁੰਦੀ ਹਾਂ, ਤਾਂ ਰਣਜੀਤ ਕੌਰ ਨੇ ਕਿਹਾ, ਇਹ ਕਦੇ ਨਹੀਂ ਹੋ ਸਕਦਾ, ਇਸ ਹਾਲਤ ਦੇ ਵਿੱਚ ਤੂੰ ਵਿਵੇਕ ਨਾਲ ਰਹਿਣ ਕਿਵੇਂ ਚਲੀ ਜਾਵੇਂਗੀ, ਘਰ ਦੇ ਵਿੱਚ ਇਕੱਲੀ ਹੋਇਆ ਕਰੇਂਗੀ, ਇਸ ਹਾਲਤ ਦੇ ਵਿੱਚ ਤੇਰਾ ਇਕੱਲੇ ਰਹਿਣਾ ਠੀਕ ਨਹੀਂ। ਤਾਂ ਨਰਿੰਦਰ ਕੌਰ ਨੇ ਜ਼ਿਆਦਾ ਜਿੱਦ ਨਾ ਕੀਤੀ, ਪਰ ਉਸ ਦਾ ਆਪਣੇ ਸਹੁਰੇ ਘਰ ਵਿੱਚ ਦਿਲ ਨਾ ਲੱਗਦਾ। ਉਹ ਘਰ ਦੇ ਕੰਮ ਕਰਦੀ ਤੇ ਫਿਰ ਟੀਵੀ ਦੇਖਣ ਲੱਗ ਜਾਂਦੀ, ਪਰ ਹੁਣ ਉਸ ਦਾ ਆਪਣੇ ਸਹੁਰੇ ਘਰ ਵਿੱਚ ਬਿਲਕੁਲ ਵੀ ਦਿਲ ਨਹੀਂ ਸੀ ਲੱਗਦਾ। ਉਸ ਦੀ ਸੱਸ ਗੱਲ-ਗੱਲ 'ਤੇ ਉਸ ਦੀ ਟੋਕ-ਟਕਾਈ ਕਰਦੀ ਰਹਿੰਦੀ। ਨਰਿੰਦਰ ਆਪਣੇ ਪਤੀ ਵਿਵੇਕ ਨੂੰ ਫੋਨ 'ਤੇ ਕਹਿੰਦੀ ਕਿ ਇਸ ਹਾਲਤ ਦੇ ਵਿੱਚ ਮੇਰਾ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ, ਪਰ ਤੁਹਾਡੀ ਮਾਂ ਦਾ ਸੁਭਾਅ ਹੀ ਇੱਦਾਂ ਦਾ ਕਿ ਉਹ ਕਿਸੇ ਨੂੰ ਖੁਸ਼ ਰਹਿਣ ਦੇ ਹੀ ਨਹੀਂ ਸਕਦੀ।
ਵਿਵੇਕ ਆਪਣੀ ਮਾਂ ਨਾਲ ਨਰਿੰਦਰ ਨੂੰ ਲਿਜਾਣ ਬਾਰੇ ਗੱਲ ਕਰਦਾ ਹੈ ਤਾਂ ਰਣਜੀਤ ਕੌਰ ਕਹਿੰਦੀ ਹੈ ਕਿ ਇੱਕ ਵਾਰ ਜੋ ਮੈਂ ਕਹਿ ਦਿੱਤਾ, ਬਸ ਉਹੀ ਹੋਵੇਗਾ। ਵਿਵੇਕ ਨਰਿੰਦਰ ਨੂੰ ਕਿਸੇ ਨਾ ਕਿਸੇ ਤਰੀਕੇ ਸਮਝਾ ਲੈਂਦਾ ਹੈ। ਜਦੋਂ ਨਰਿੰਦਰ ਨੂੰ ਸੱਤਵਾਂ ਮਹੀਨਾ ਲੱਗ ਜਾਂਦਾ ਹੈ ਤਾਂ ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਮਾਂ ਦੇ ਘਰ ਜਾਣਾ ਚਾਹੁੰਦੀ ਹਾਂ, ਮੇਰੀ ਪਹਿਲੀ ਡਿਲੀਵਰੀ ਮੇਰੀ ਮਾਂ ਦੇ ਘਰ ਹੀ ਹੋਵੇਗੀ। ਪਰ ਉਸ ਦੀ ਸੱਸ ਕਹਿੰਦੀ ਹੈ ਕਿ ਤੂੰ ਪੂਰੇ ਮਹੀਨੇ ਚਲੀ ਜਾਵੀਂ। ਨੌਵੇਂ ਮਹੀਨੇ ਨਰਿੰਦਰ ਕੌਰ ਜਦੋਂ ਵਿਵੇਕ ਨਾਲ ਆਪਣੇ ਪੇਕੇ ਜਾਣ ਦੀ ਗੱਲ ਕਰਦੀ ਹੈ ਤਾਂ ਵਿਵੇਕ ਆਪਣੇ ਮਾਤਾ-ਪਿਤਾ ਨੂੰ ਕਹਿ ਕੇ ਨਰਿੰਦਰ ਨੂੰ ਭੇਜਣ ਲਈ ਮਨਾ ਲੈਂਦਾ ਹੈ। ਜਦੋਂ ਨਰਿੰਦਰ ਜਾਣ ਦੀ ਤਿਆਰੀ ਕਰਦੀ ਹੈ ਤਾਂ ਉਸ ਦੀ ਸੱਸ ਰਣਜੀਤ ਕੌਰ ਉਸ ਦੇ ਕਮਰੇ ਵਿੱਚ ਆਉਂਦੀ ਹੈ ਤੇ ਉਸ ਨੂੰ ਕਹਿੰਦੀ ਹੈ, "ਨੂੰਹ ਰਾਣੀ, ਬੇਸ਼ੱਕ ਹੁਣ ਤੂੰ ਆਪਣੇ ਪੇਕੇ ਚਲੀ ਜਾ, ਪਰ ਡਿਲੀਵਰੀ ਤੋਂ ਬਾਅਦ ਤੈਨੂੰ ਇੱਧਰ ਹੀ ਆਉਣਾ ਪਵੇਗਾ। ਮੇਰਾ ਪੋਤਾ ਜਨਮ ਲੈਣ ਤੋਂ ਬਾਅਦ ਮੇਰੇ ਘਰ ਹੀ ਆਵੇਗਾ।" ਨਰਿੰਦਰ ਚੁੱਪਚਾਪ ਆਪਣੀ ਸੱਸ ਦੀ ਗੱਲ ਸੁਣਦੀ ਹੈ ਤੇ ਕੋਈ ਜਵਾਬ ਨਹੀਂ ਦਿੰਦੀ। ਉਹ ਸੋਚਦੀ ਹੈ ਕਿ ਜਦੋਂ ਸਮਾਂ ਆਊਗਾ ਵੇਖੀ ਜਾਊ, ਮੰਮੀ ਦੀ ਤਾਂ ਆਦਤ ਹੈ ਹਰ ਗੱਲ 'ਤੇ ਟੋਕ ਟਕਾਈ ਕਰਨ ਦੀ। ਇੱਕ ਮਹੀਨਾ ਬੀਤ ਜਾਂਦਾ ਹੈ। ਵਿਵੇਕ ਆਪਣੀ ਮਾਂ ਰਣਜੀਤ ਕੌਰ ਤੋਂ ਡਰਦਾ ਨਰਿੰਦਰ ਕੋਲ ਉਸ ਦਾ ਹਾਲ ਚਾਲ ਪੁੱਛਣ ਵੀ ਨਹੀਂ ਜਾਂਦਾ। ਜਦੋਂ ਨਰਿੰਦਰ ਦੀ ਡਿਲੀਵਰੀ ਦਾ ਸਮਾਂ ਆਉਂਦਾ ਹੈ ਤਾਂ ਨਰਿੰਦਰ ਆਪਣੇ ਸੱਸ ਸਹੁਰੇ ਅਤੇ ਪਤੀ ਵਿਵੇਕ ਨੂੰ ਫੋਨ ਕਰਦੀ ਹੈ। ਨਰਿੰਦਰ ਦੇ ਸੱਸ ਸਹੁਰਾ ਹਸਪਤਾਲ ਆ ਜਾਂਦੇ ਨੇ। ਸ਼ਾਮ ਤੱਕ ਨਰਿੰਦਰ ਇੱਕ ਬਹੁਤ ਸੋਹਣੇ ਬੇਟੇ ਨੂੰ ਜਨਮ ਦਿੰਦੀ ਹੈ। ਬੱਚਾ ਆਉਣ ਦੀ ਖੁਸ਼ੀ ਸਾਰਿਆਂ ਦੇ ਚਿਹਰੇ 'ਤੇ ਝਲਕਦੀ ਹੈ। ਨਰਿੰਦਰ ਦੇ ਮੰਮੀ ਪਾਪਾ ਅਤੇ ਵਿਵੇਕ ਦੇ ਮੰਮੀ ਪਾਪਾ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਨੇ। ਹਸਪਤਾਲ ਦੇ ਵਿੱਚ ਮਿਠਾਈ ਵੰਡੀ ਜਾਂਦੀ ਹੈ। ਹੁਣ ਰਣਜੀਤ ਕੌਰ ਆਪਣੀ ਨੂੰਹ ਨਰਿੰਦਰ ਕੌਰ ਨੂੰ ਕਹਿੰਦੀ ਹੈ, ਆਪਣਾ ਇੱਕ ਟੁੱਕ ਫੈਸਲਾ ਸੁਣਾਉਂਦੀ ਹੈ ਕਿ ਨੂੰਹ ਰਾਣੀ, ਹੁਣ ਤੂੰ ਆਪਣੇ ਪੇਕੇ ਘਰ ਜਾਣ ਦੀ ਆਸ ਨਾ ਰੱਖੀਂ, ਮੇਰਾ ਪੋਤਾ ਮੇਰੇ ਘਰ ਵਿੱਚ ਹੀ ਜਾਵੇਗਾ। ਤਾਂ ਨਰਿੰਦਰ ਕੌਰ ਕਹਿੰਦੀ ਹੈ, ਮੰਮੀ, ਜਦੋਂ ਤੁਹਾਡਾ ਪੋਤਾ ਸਵਾ ਮਹੀਨੇ ਦਾ ਹੋ ਗਿਆ, ਤੁਸੀਂ ਉਦੋਂ ਲੈ ਆਇਓ। ਹੁਣ ਮੈਂ ਆਪਣੀ ਮਾਂ ਦੇ ਘਰ ਜਾਣਾ ਚਾਹੁੰਦੀ ਹਾਂ, ਤੁਸੀਂ ਪੰਜੀਰੀ ਦੇਣ ਵੀ ਤਾਂ ਆਉਣਾ ਹੀ ਹੈ। ਤਾਂ ਰਣਜੀਤ ਕੌਰ ਕਹਿਣ ਲੱਗੀ, ਪੰਜੀਰੀ ਦੇਣਾ ਤੇਰੇ ਪੇਕਿਆਂ ਦਾ ਹੱਕ ਬਣਦਾ ਹੈ, ਤੇਰੇ ਪੇਕੇ ਪੰਜੀਰੀ ਲੈ ਕੇ ਆਉਣਗੇ, ਤੂੰ ਆਪਣੇ ਸਹੁਰੇ ਘਰ ਹੀ ਜਾਵੇਂਗੀ। ਨਰਿੰਦਰ ਦੀ ਮਾਂ ਆਪਣੀ ਧੀ ਨੂੰ ਕਹਿੰਦੀ ਹੈ ਕਿ ਕੋਈ ਨਾ ਪੁੱਤ, ਇੱਥੇ ਹੋਵੇ ਜਾਂ ਉੱਥੇ, ਇੱਕ ਹੀ ਗੱਲ ਹੈ, ਤੂੰ ਆਪਣੀ ਸੱਸ ਨੂੰ ਨਾਰਾਜ਼ ਨਾ ਕਰ, ਪਰਮਾਤਮਾ ਨੇ ਤੇਰੀ ਸੋਹਣੀ ਸੁਣੀ ਆ, ਸੋਹਣਾ ਜਵਾਕ ਤੇਰੀ ਝੋਲੀ ਪਾਇਆ ਹੈ। ਨਰਿੰਦਰ ਨਾ ਚਾਹੁੰਦੇ ਹੋਏ ਵੀ ਆਪਣੀ ਸੱਸ ਰਣਜੀਤ ਕੌਰ ਦੀ ਗੱਲ ਮੰਨ ਕੇ ਆਪਣੇ ਸਹੁਰੇ ਘਰ ਆ ਜਾਂਦੀ ਹੈ।
ਹਸਪਤਾਲ ਤੋਂ ਛੁੱਟੀ ਮਿਲਦੀ ਹੈ, ਸਾਰੇ ਚਾਈਂ-ਚਾਈਂ ਘਰ ਆਉਂਦੇ ਨੇ। ਵਿਵੇਕ ਛੁੱਟੀ ਲੈ ਕੇ ਆਪਣੀ ਪਤਨੀ ਕੋਲ ਆ ਜਾਂਦਾ ਹੈ। 10 ਦਿਨ ਬਾਅਦ ਵਿਵੇਕ ਆਪਣੀ ਨੌਕਰੀ 'ਤੇ ਚਲਾ ਜਾਂਦਾ ਹੈ। ਰਣਜੀਤ ਕੌਰ ਨਰਿੰਦਰ ਨੂੰ ਇੱਕ ਲਿਸਟ ਫੜਾਉਂਦੀ ਹੈ, ਜਿਸ ਵਿੱਚ ਉਹ ਦੱਸਦੀ ਹੈ ਕਿ ਮੇਰਾ ਪੋਤਾ ਹੋਣ ਦੀ ਖੁਸ਼ੀ ਵਿੱਚ ਤੇਰੇ ਪੇਕੇ ਮੇਰੇ ਕਿਹੜੇ-ਕਿਹੜੇ ਰਿਸ਼ਤੇਦਾਰਾਂ ਦੇ ਕੱਪੜੇ ਲੈ ਕੇ ਆਉਣਗੇ। ਨਰਿੰਦਰ ਉਹ ਸਾਰੀ ਲਿਸਟ ਆਪਣੀ ਮਾਂ ਨੂੰ ਫੜਾ ਦਿੰਦੀ ਹੈ। ਨਰਿੰਦਰ ਦੀ ਮਾਂ ਵੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਪੁੱਤ, ਧੀਆਂ ਦੇ ਪੇਕਿਆਂ ਨੂੰ ਇਹੋ ਜਿਹੇ ਮੌਕਿਆਂ 'ਤੇ ਦੇਣਾ ਹੀ ਪੈਂਦਾ ਹੈ। ਸਾਨੂੰ ਖੁਸ਼ੀ ਹੈ ਕਿ ਸਾਡੀ ਧੀ ਦੇ ਪੁੱਤ ਹੋਇਆ ਹੈ। ਪੰਜੀਰੀ ਦੇ ਵਿੱਚ ਜੋ ਲੀੜਾ ਲੱਤਾ ਤੇਰੀ ਸੱਸ ਨੇ ਮੰਗਾਇਆ ਹੈ, ਉਹ ਅਸੀਂ ਲੈ ਕੇ ਆਵਾਂਗੇ। ਜਦੋਂ ਨਰਿੰਦਰ ਦਾ ਬੇਟਾ ਇੱਕ ਮਹੀਨੇ ਦਾ ਹੁੰਦਾ ਹੈ ਤਾਂ ਨਰਿੰਦਰ ਦੇ ਪੇਕੇ ਪੰਜੀਰੀ ਲੈ ਕੇ ਆਉਂਦੇ ਨੇ। ਪਰ ਨਰਿੰਦਰ ਦੀ ਸੱਸ ਰਣਜੀਤ ਕੌਰ ਜਦੋਂ ਲੀੜਾ ਲੱਤਾ ਅਤੇ ਸੋਨਾ ਵੇਖਦੀ ਹੈ ਤਾਂ ਉਹ ਉੱਥੇ ਹੀ ਆਪਣੀ ਕੁੜਮਣੀ ਦੀ ਬੇਇੱਜ਼ਤੀ ਕਰ ਦਿੰਦੀ ਹੈ। ਉਹ ਕਹਿੰਦੀ ਹੈ, ਭੈਣ ਜੀ, ਮਸਾਂ-ਮਸਾਂ ਮੇਰੇ ਪੋਤਾ ਹੋਇਆ ਸੀ, ਤੁਸੀਂ ਕਿਹੋ ਜਿਹੇ ਸਸਤੇ ਕੱਪੜੇ ਲੈ ਕੇ ਆਏ ਹੋ। ਵਿਆਹ ਵੇਲੇ ਵੀ ਤੁਸੀਂ ਬਹੁਤ ਘਟੀਆ ਮਟੀਰੀਅਲ ਦਿੱਤਾ ਅਤੇ ਸੋਨਾ ਵੀ ਬਹੁਤ ਹਲਕਾ ਪਾਇਆ। ਹੁਣ ਵੀ ਤੁਸੀਂ ਮੇਰੇ ਪੋਤੇ ਲਈ ਇੰਨੀ ਹਲਕੀ ਚੈਨ ਅਤੇ ਮੇਰੇ ਰਿਸ਼ਤੇਦਾਰਾਂ ਲਈ ਸਸਤੇ ਕੱਪੜੇ ਲੈ ਕੇ ਆਏ ਹੋ। ਮੇਰਾ ਪੋਤਾ ਇਹ ਚੈਨ ਅਤੇ ਕੱਪੜੇ ਕਦੇ ਨਹੀਂ ਪਹਿਨੇਗਾ। ਨਰਿੰਦਰ ਦੀ ਮਾਂ ਚੁੱਪ ਕਰ ਜਾਂਦੀ ਹੈ। ਉਹ ਸੋਚਦੀ ਹੈ ਕਿ ਧੀਆਂ ਵਾਲੇ ਨੀਵੇਂ ਹੁੰਦੇ ਨੇ। ਉਹ ਰਣਜੀਤ ਕੌਰ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੰਦੀ। ਭਾਵੇਂ ਕਿ ਨਰਿੰਦਰ ਦੀ ਮਾਂ ਨੇ ਆਪਣੀ ਧੀ ਦੇ ਘਰ ਰੁਕਣਾ ਸੀ, ਕਿਉਂਕਿ ਨਰਿੰਦਰ ਨੇ ਆਪਣੀ ਮਾਂ ਨੂੰ ਕਿਹਾ ਸੀ ਕਿ ਮਾਂ, ਮੇਰੇ ਕੋਲ 10 ਦਿਨ ਲਗਾ ਕੇ ਜਾਵੀਂ, ਪਰ ਆਪਣੀ ਕੁੜਮਣੀ ਦਾ ਇਹ ਵਤੀਰਾ ਵੇਖ ਕੇ ਉਹ ਆਪਣੇ ਨੂੰਹ ਪੁੱਤ ਅਤੇ ਪਤੀ ਨਾਲ ਵਾਪਸ ਮੁੜ ਜਾਂਦੀ ਹੈ। ਜੋ ਸਮਾਨ ਵੀ ਉਹ ਲੈ ਕੇ ਆਈ ਸੀ, ਉਹ ਆਪਣੀ ਧੀ ਨਰਿੰਦਰ ਕੋਲ ਰੱਖ ਜਾਂਦੀ ਹੈ। ਇੱਧਰ ਰਣਜੀਤ ਕੌਰ ਦੇ ਭਰਾ, ਭਰਜਾਈ ਅਤੇ ਭੈਣ, ਹੋਰ ਰਿਸ਼ਤੇਦਾਰ ਵੀ ਆਏ ਹੋਏ ਸੀ। ਨਰਿੰਦਰ ਕੌਰ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਹੈ ਕਿ ਮੇਰੀ ਸੱਸ ਨੇ ਮੇਰੀ ਮਾਂ ਦੀ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰ ਦਿੱਤੀ, ਪਰ ਉਹ ਫਿਰ ਵੀ ਆਪਣੀ ਸੱਸ ਨੂੰ ਕੁਝ ਨਾ ਬੋਲੀ। ਸ਼ਾਮ ਨੂੰ ਨਰਿੰਦਰ ਕੌਰ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਉਹ ਡੂੰਘੀਆਂ ਸੋਚਾਂ ਵਿੱਚ ਗਵਾਚੀ ਹੋਈ ਸੀ। ਇੰਨੇ ਨੂੰ ਵਿਵੇਕ ਦੀ ਅੱਖ ਖੁੱਲ੍ਹਦੀ ਹੈ ਅਤੇ ਉਹ ਵੇਖਦਾ ਹੈ ਕਿ ਨਰਿੰਦਰ ਜਾਗਦੀ ਬੈਠੀ ਹੈ, ਪਰ ਉਹਨਾਂ ਦਾ ਛੋਟਾ ਬੱਚਾ ਰੋ ਰਿਹਾ ਹੈ। ਵਿਵੇਕ ਨਰਿੰਦਰ ਨੂੰ ਹਲੂਣਾ ਦੇ ਕੇ ਆਖਦਾ ਹੈ, ਨਰਿੰਦਰ, ਕਿਹੜੀਆਂ ਸੋਚਾਂ ਵਿੱਚ ਗਵਾਚੀ ਹੋਈ ਆਂ? ਮੈਂ ਥੱਕਿਆ ਸੀ, ਮੈਨੂੰ ਨੀਂਦ ਆ ਗਈ, ਪਰ ਨੂਰ ਰੋ ਰਿਹਾ ਹੈ, ਤੂੰ ਇਸ ਨੂੰ ਦੁੱਧ ਕਿਉਂ ਨਹੀਂ ਪਿਲਾਉਂਦੀ? ਨਰਿੰਦਰ ਆਪਣੇ ਨੂਰ ਨੂੰ ਚੁੱਕ ਕੇ ਦੁੱਧ ਪਿਲਾਉਣ ਲੱਗਦੀ ਹੈ ਅਤੇ ਵਿਵੇਕ ਨੂੰ ਕਹਿੰਦੀ ਹੈ, ਵਿਵੇਕ, ਹੁਣ ਤੱਕ ਤੇਰੀ ਮਾਂ ਨੇ ਜੋ ਵੀ ਮੈਨੂੰ ਕਿਹਾ, ਮੈਂ ਕੀਤਾ। ਮੈਂ ਉਹਦੀਆਂ ਜ਼ਿਆਦਤੀਆਂ ਵੀ ਸਹਿਣ ਕੀਤੀਆਂ, ਪਰ ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਂ ਤੁਹਾਡੇ ਨਾਲ ਜਾਣਾ ਚਾਹੁੰਦੀ ਹਾਂ।
ਮੈਂ ਇੱਥੇ ਇੱਕ ਪਲ ਲਈ ਵੀ ਨਹੀਂ ਰੁਕਾਂਗੀ। ਤਾਂ ਵਿਵੇਕ ਕਹਿੰਦਾ ਹੈ, ਨਰਿੰਦਰ, ਮੈਂ ਤੈਨੂੰ ਦੱਸਿਆ ਸੀ ਨਾ ਕਿ ਮਾਂ ਦੀ ਆਦਤ ਹੈ ਹਰ ਗੱਲ 'ਤੇ ਟੋਕ ਟਕਾਈ ਕਰਨ ਦੀ। ਤੂੰ ਵੇਖਿਆ ਹੋਵੇਗਾ ਕਿ ਮੈਂ ਅਤੇ ਪਾਪਾ ਮੰਮੀ ਦੀ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੇ, ਕਿਉਂਕਿ ਮੰਮੀ ਬਹੁਤ ਜ਼ਿੱਦੀ ਹੈ। ਉਹ ਕਿਸੇ ਦੀ ਕੋਈ ਗੱਲ ਨਹੀਂ ਮੰਨਦੀ। ਅਸੀਂ ਘਰ ਵਿੱਚ ਕਲੇਸ਼ ਪੈਣ ਦੇ ਡਰੋਂ ਮੰਮੀ ਦੀ ਕਿਸੇ ਗੱਲ ਨੂੰ ਨਹੀਂ ਕੱਟਦੇ। ਤਾਂ ਨਰਿੰਦਰ ਕਹਿਣ ਲੱਗੀ, ਇਸੇ ਕਰਕੇ ਤੁਹਾਡੀ ਮੰਮੀ ਹਰ ਗੱਲ 'ਤੇ ਆਪਣਾ ਹੁਕਮ ਚਲਾਉਂਦੀ ਹੈ। ਪਰ ਵਿਵੇਕ, ਜੇ ਤੂੰ ਆਪਣੀ ਮੰਮੀ ਕੋਲ ਸਹੀ ਗੱਲ ਵੀ ਨਹੀਂ ਕਹਿ ਸਕਦਾ ਸੀ, ਫਿਰ ਤੈਨੂੰ ਮੇਰੇ ਨਾਲ ਵਿਆਹ ਕਰਵਾਉਣ ਦਾ ਕੋਈ ਹੱਕ ਨਹੀਂ ਸੀ। ਜਿੱਥੋਂ ਤੱਕ ਮੇਰੀ ਗੱਲ-ਗੱਲ 'ਤੇ ਬੇਇੱਜ਼ਤੀ ਦਾ ਸਵਾਲ ਆ, ਮੈਂ ਸਹਿ ਲੈਂਦੀ ਹਾਂ। ਪਰ ਮੇਰੇ ਮਾਂ-ਪਿਓ ਦੀ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਕੋਈ ਬੇਇੱਜ਼ਤੀ ਕਰੇ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਮਾਂ ਨੇ ਮੇਰੇ ਕੋਲ ਰੁਕਣਾ ਸੀ, ਕਿਉਂਕਿ ਜਣੇਪੇ ਵੇਲੇ ਇੱਕ ਧੀ ਨੂੰ ਆਪਣੀ ਮਾਂ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਪਰ ਤੇਰੀ ਮਾਂ ਨੇ ਮੇਰੇ ਪੇਕਿਆਂ ਨਾਲ ਜੋ ਵਰਤਾਵ ਕੀਤਾ, ਉਸ ਨੂੰ ਬਰਦਾਸ਼ਤ ਨਾ ਕਰਦੇ ਹੋਏ ਮੇਰੀ ਮਾਂ ਚਲੀ ਗਈ। ਇਹ ਗੱਲਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀਆਂ ਕਿ ਤੁਸੀਂ ਸਹੀ ਗੱਲ 'ਤੇ ਵੀ ਨਹੀਂ ਬੋਲ ਸਕਦੇ। ਤਾਂ ਵਿਵੇਕ ਚੁੱਪ ਕਰ ਜਾਂਦਾ ਹੈ ਅਤੇ ਕਹਿੰਦਾ ਹੈ, ਨਰਿੰਦਰ, ਬਸ ਕੁਝ ਸਮਾਂ ਹੋਰ ਤੂੰ ਮੰਮੀ ਦੀ ਗੱਲ ਮੰਨ ਲਾ। ਜਦੋਂ ਆਪਣਾ ਨੂਰ ਵੱਡਾ ਹੋਵੇਗਾ ਤੇ ਆਪਾਂ ਪੜ੍ਹਨ ਲਾਉਣਾ ਹੋਵੇਗਾ ਤਾਂ ਮੈਂ ਤੈਨੂੰ ਆਪਣੇ ਨਾਲ ਲੈ ਜਾਵਾਂਗਾ। ਤਾਂ ਨਰਿੰਦਰ ਕਹਿਣ ਲੱਗੀ, ਨਹੀਂ ਵਿਵੇਕ, ਮੈਂ ਇੰਨਾ ਸਮਾਂ ਇਸ ਘਰ ਵਿੱਚ ਤੁਹਾਡੇ ਬਿਨਾਂ ਇਕੱਲੀ ਨਹੀਂ ਰਹਿ ਸਕਦੀ। ਜੇ ਤੁਸੀਂ ਮੈਨੂੰ ਆਪਣੇ ਨਾਲ ਨਹੀਂ ਲਿਜਾਵੋਗੇ ਤਾਂ ਮੈਂ ਆਪਣੇ ਪੇਕੇ ਘਰ ਰਹਿ ਲਵਾਂਗੀ। ਦੋਨੋਂ ਪਤੀ ਪਤਨੀ ਇਸ ਗੱਲ 'ਤੇ ਵਿਚਾਰ ਚਰਚਾ ਕਰ ਰਹੇ ਸੀ ਤਾਂ ਵਿਵੇਕ ਕਹਿੰਦਾ ਹੈ, ਕੋਈ ਗੱਲ ਨਹੀਂ, ਮੈਂ ਅਜੇ 2 ਦਿਨ ਹੋਰ ਘਰ ਹਾਂ, ਫਿਰ ਸੋਚਦੇ ਹਾਂ। ਇਹ ਕਹਿ ਕੇ ਉਹ ਨਰਿੰਦਰ ਨੂੰ ਦਿਲਾਸਾ ਦੇ ਕੇ ਤੇ ਚੁੱਪ ਕਰਾ ਕੇ ਸਵਾ ਦਿੰਦਾ ਹੈ। ਪਰ ਵਿਵੇਕ ਨੂੰ ਪਤਾ ਸੀ ਕਿ ਜੇ ਮੈਂ ਨਰਿੰਦਰ ਨੂੰ ਨਾਲ ਲਿਜਾਣ ਦੀ ਗੱਲ ਕੀਤੀ ਤਾਂ ਮੇਰੀ ਮਾਂ ਇਸ ਘਰ ਵਿੱਚ ਹੰਗਾਮਾ ਖੜ੍ਹਾ ਕਰ ਦੇਵੇਗੀ। ਅਗਲੇ ਦਿਨ ਵਿਵੇਕ ਦੀ ਵੱਡੀ ਮਾਸੀ, ਜਿਹੜੀ ਕਿ ਉਸਦਾ ਪੁੱਤ ਵੇਖਣ ਆਈ ਸੀ, ਉਹ ਜਾਣ ਲੱਗਦੀ ਹੈ। ਉਹ ਨਰਿੰਦਰ ਕੌਰ ਦੇ ਕਮਰੇ ਵਿੱਚ ਆਉਂਦੀ ਹੈ ਅਤੇ ਉਸਨੂੰ ਕਹਿੰਦੀ ਹੈ, ਧੀਏ, ਆਹ ਕੁਝ ਸ਼ਗਨ ਤੇ ਆਹ ਤੇਰੇ ਪੁੱਤਰ ਨੂਰ ਦੇ ਕੱਪੜਿਆਂ ਦੇ ਪੈਸੇ ਨੇ। ਤਾਂ ਨਰਿੰਦਰ ਕਹਿਣ ਲੱਗੀ, ਮਾਸੀ ਜੀ, ਸ਼ਗਨ ਤਾਂ ਮੰਨਿਆ, ਪਰ ਮੈਂ ਕੱਪੜਿਆਂ ਦੇ ਪੈਸੇ ਨਹੀਂ ਲਵਾਂਗੀ। ਜਦੋਂ ਤੁਸੀਂ ਕਦੇ ਆਓਗੇ ਨਾ, ਇਹਦੇ ਲਈ ਬਸ ਕੱਪੜੇ ਲੈ ਆਉਣਾ। ਤਾਂ ਉਹ ਕਹਿਣ ਲੱਗੀ, ਧੀਏ, ਮੈਂ ਆਪਣੇ ਪੋਤੇ ਲਈ ਕੱਪੜੇ ਤਾਂ ਲੈ ਕੇ ਆਈ ਸੀ, ਪਰ ਮੇਰੀ ਭੈਣ ਨੇ ਤੇਰੀ ਮਾਂ ਨਾਲ ਜੋ ਵਤੀਰਾ ਕੀਤਾ, ਤੇਰੀ ਮਾਂ ਸਾਡੇ ਸਾਰਿਆਂ ਲਈ ਬਹੁਤ ਸੋਹਣੇ ਕੱਪੜੇ ਲੈ ਕੇ ਆਈ ਅਤੇ ਆਪਣੇ ਦੋਹਤੇ ਲਈ ਚੈਨ, ਪਰ ਮੇਰੀ ਜਿੱਦੀ ਤੇ ਨਖਰੇ ਵਾਲੀ ਭੈਣ ਦੇ ਨੱਕ ਹੇਠ ਕੁਝ ਵੀ ਨਹੀਂ ਆਇਆ। ਜਦੋਂ ਤੇਰੀ ਮਾਂ ਪੜ੍ਹੀ ਲਿਖੀ ਸ਼ਹਿਰ ਦੀ ਹੋ ਕੇ ਇੰਨੇ ਵਧੀਆ ਕੱਪੜੇ ਲੈ ਕੇ ਆਈ, ਮੇਰੀ ਭੈਣ ਦੇ ਉਹ ਨਹੀਂ ਪਸੰਦ ਆਏ, ਤਾਂ ਮੇਰੇ ਪੇਂਡੂ ਔਰਤ ਦੇ ਕੱਪੜੇ ਉਹ ਆਪਣੇ ਪੋਤੇ ਨੂੰ ਕਦੋਂ ਪਾਉਣ ਦੇਵੇਗੀ? ਨਰਿੰਦਰ ਦੀ ਸੱਸ ਰਣਜੀਤ ਗੱਲਾਂ ਸੁਣ ਰਹੀ ਸੀ ਅਤੇ ਉਹ ਆਪਣੀ ਭੈਣ ਕੋਲ ਆ ਕੇ ਕਹਿੰਦੀ ਹੈ, ਕਿਉਂ ਦੀਦੀ, ਇਹ ਗੱਲ ਕਿਉਂ ਕਹਿ ਰਹੇ ਹੋ? ਤੁਸੀਂ ਇੰਨੇ ਪਿਆਰ ਨਾਲ ਮੇਰੇ ਪੋਤੇ ਲਈ ਕੱਪੜੇ ਲੈ ਕੇ ਆਏ ਹੋ ਤੇ ਮੈਂ ਕਿਉਂ ਨਹੀਂ ਆਪਣੇ ਪੋਤੇ ਨੂੰ ਪਹਿਨਣ ਦੇਵਾਂਗੀ? ਤੁਸੀਂ ਜੋ ਵੀ ਲੈ ਕੇ ਆਏ ਹੋ, ਉਹੀ ਦੇ ਕੇ ਜਾਓ। ਤਾਂ ਨਰਿੰਦਰ ਇਹ ਵੇਖ ਕੇ ਹੈਰਾਨ ਹੋ ਜਾਂਦੀ ਹੈ। ਰਣਜੀਤ ਕੌਰ ਦੀ ਭੈਣ ਆਖਦੀ ਹੈ, ਭੈਣੇ, ਤੂੰ ਮੇਰੀ ਛੋਟੀ ਭੈਣ ਹੈ ਤੇ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਤੂੰ ਜੋ ਕੱਲ੍ਹ ਕੀਤਾ, ਉਹ ਸਾਨੂੰ ਪਸੰਦ ਨਹੀਂ ਆਇਆ। ਤੂੰ ਆਪਣੇ ਨਾਲ-ਨਾਲ ਸਾਡੀ ਵੀ ਬੇਇੱਜ਼ਤੀ ਕਰਵਾ ਦਿੱਤੀ। ਮੈਂ ਨਰਿੰਦਰ ਦੀ ਮਾਂ ਨੂੰ ਜਾਂਦੇ ਹੋਏ ਉਦਾਸ ਅੱਖਾਂ ਨਾਲ ਵੇਖਿਆ ਤਾਂ ਮੇਰਾ ਮਨ ਦੁਖੀ ਹੋ ਗਿਆ। ਇੱਕ ਮਾਂ ਆਪਣੀ ਧੀ ਲਈ ਸਭ ਕੁਝ ਕਰਦੀ ਹੈ, ਜਿੰਨਾ ਵੀ ਉਹਦੇ ਤੋਂ ਸਰਦਾ ਬਣਦਾ ਹੈ, ਉਹ ਖੁੱਲ੍ਹੇ ਦਿਲ ਨਾਲ ਦਿੰਦੀ ਹੈ। ਨਰਿੰਦਰ ਦੀ ਮਾਂ ਨੇ ਕੋਈ ਕਮੀ ਨਹੀਂ ਛੱਡੀ ਤੇ ਤੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰ ਦਿੱਤੀ। ਤੈਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਜਿਸ ਮਾਂ ਨੇ ਆਪਣੀ ਸੋਨੇ ਵਰਗੀ ਧੀ ਤੇਰੇ ਪੁੱਤ ਦੇ ਲੜ ਲਾ ਦਿੱਤੀ, ਉਸਨੇ ਹੋਰ ਕੀ ਬਾਕੀ ਰੱਖਿਆ? ਨਰਿੰਦਰ ਦੀ ਮਾਂ ਨੇ ਤਾਂ ਵੈਸੇ ਵੀ ਲੀੜੇ ਲੱਤੇ, ਪੈਸੇ ਤੇ ਸੋਨੇ ਦੀ ਕੋਈ ਕਮੀ ਨਹੀਂ ਛੱਡੀ ਸੀ, ਪਰ ਤੇਰੇ ਨੱਕ ਹੇਠ ਕੁਝ ਨਹੀਂ ਆਇਆ। ਮੈਂ ਰਾਤ ਨਰਿੰਦਰ ਦੇ ਕਮਰੇ ਵਿੱਚ ਜਾਣ ਲੱਗੀ ਸੀ, ਪਰ ਜਦੋਂ ਮੈਂ ਨਰਿੰਦਰ ਨੂੰ ਵਿਵੇਕ ਨਾਲ ਗੱਲ ਕਰਦੇ ਸੁਣਿਆ, ਉਹ ਰੋ ਰਹੀ ਸੀ ਅਤੇ ਵਿਵੇਕ ਨਾਲ ਜਾਣ ਦੀ ਗੱਲ ਕਰ ਰਹੀ ਸੀ। ਫਿਰ ਵੀ ਵਿਵੇਕ ਉਸਨੂੰ ਇਹੀ ਸਮਝਾ ਰਿਹਾ ਸੀ ਕਿ ਤੂੰ ਮੰਮੀ ਹੋਰਾਂ ਕੋਲ ਰਹਿ। ਜਿਹੜੀ ਕੁੜੀ ਵਿਆਹ ਦੇ 2 ਸਾਲ ਤੱਕ ਆਪਣੇ ਪਤੀ ਨੂੰ ਛੱਡ ਕੇ ਸੱਸ ਸਹੁਰੇ ਕੋਲ ਰਹੀ, ਉਹਨਾਂ ਦਾ ਇੰਨਾ ਆਦਰ ਸਤਿਕਾਰ ਕਰਦੀ ਹੈ। ਰੱਬ ਨੇ ਤੇਰੇ ਘਰੇ ਕੀ ਘਾਟਾ ਰੱਖਿਆ ਹੈ? ਵਧੀਆ ਤੈਨੂੰ ਪੋਤੇ ਦੀ ਦਾਤ ਬਖਸ਼ੀ ਹੈ, ਪਰ ਤੇਰੀ ਤਮਾ ਅਜੇ ਵੀ ਨਹੀਂ ਭਰੀ। ਤੈਨੂੰ ਇਸ ਗੱਲ ਦਾ ਗੁੱਸਾ ਲੱਗਣਾ, ਪਰ ਮੈਨੂੰ ਸ਼ਰਮ ਆਉਂਦੀ ਹੈ ਤੈਨੂੰ ਆਪਣੀ ਭੈਣ ਕਹਿੰਦੇ ਹੋਏ। ਇਸ ਲਈ ਮੈਂ ਜੋ ਤੇਰੇ ਪੋਤੇ ਲਈ ਲੈ ਕੇ ਆਈ ਹਾਂ, ਉਹ ਸਭ ਵਾਪਸ ਲੈ ਕੇ ਚੱਲੀ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਤੇਰੇ ਆਪਣੀ ਕੁੜਮਣੀ ਦੇ ਦਿੱਤੇ ਇੰਨੇ ਮਹਿੰਗੇ ਕੱਪੜੇ ਪਸੰਦ ਨਹੀਂ ਆਏ, ਸਾਡੇ ਪੇਂਡੂਆਂ ਦੇ ਖਰੀਦੇ ਕੱਪੜੇ ਤੇਰੇ ਕਿੰਨਾ ਕੁ ਪਸੰਦ ਆਉਣਗੇ। ਰਣਜੀਤ ਕੌਰ ਕਹਿਣ ਲੱਗੀ ਕਿ ਜਦੋਂ ਮੈਂ ਤੈਨੂੰ ਇੱਕ ਵਾਰ ਕਹਿ ਤਾ ਕਿ ਜੋ ਤੂੰ ਲੈ ਕੇ ਆਈ ਹੈ, ਉਹੀ ਦੇ ਕੇ ਜਾ, ਤਾਂ ਫਿਰ ਉਸਦੀ ਭੈਣ ਕਹਿਣ ਲੱਗੀ, ਇਸ ਦਾ ਮਤਲਬ ਤੂੰ ਆਪਣੀ ਕੁੜਮਣੀ ਨੂੰ ਜਾਣ ਬੁੱਝ ਕੇ ਨੀਚਾ ਵਿਖਾਉਣ ਲਈ ਇੱਦਾਂ ਕਰਦੀ ਹੈ।
ਯਾਦ ਰੱਖੀਂ, ਇੱਕ ਦਿਨ ਤੂੰ ਆਪਣੀ ਨੂੰਹ ਦੇ ਨਾਲ-ਨਾਲ ਪੁੱਤ ਅਤੇ ਪੋਤੇ ਨੂੰ ਵੀ ਖੋ ਦੇਵੇਂਗੀ। ਸਾਰੀ ਉਮਰ ਤੂੰ ਇਸ ਘਰ ਵਿੱਚ ਆਪਣੀ ਮਨਮਰਜ਼ੀ ਕੀਤੀ ਹੈ, ਪਰ ਸਮੇਂ ਦੇ ਅਨੁਸਾਰ ਢਲਣਾ ਸਿੱਖ। ਜੀਜਾ ਜੀ ਤੇਰੀ ਹਰ ਜਿੱਦ ਪੁਗਾਉਂਦੇ ਸੀ ਕਿਉਂਕਿ ਉਹ ਕਲੇਸ਼ ਤੋਂ ਡਰਦੇ ਸੀ, ਪਰ ਤੂੰ ਉਸਨੂੰ ਉਸਦੀ ਕਮਜ਼ੋਰੀ ਸਮਝ ਲਿਆ। ਪਰ ਬੱਚੇ ਸਦਾ ਮਾਂ-ਪਿਓ ਦੀਆਂ ਗੱਲਾਂ ਨਹੀਂ ਮੰਨਦੇ ਹੁੰਦੇ। ਤੇਰੇ ਨੂੰਹ ਪੁੱਤ ਅੱਜ ਤੇਰੇ ਕਹਿਣੇ ਵਿੱਚ ਨੇ, ਪਰ ਤੇਰੀਆਂ ਫਾਲਤੂ ਦੀਆਂ ਗੱਲਾਂ ਕਰਕੇ ਉਹ ਇੱਕ ਦਿਨ ਜ਼ਰੂਰ ਤੇਰੇ ਤੋਂ ਦੂਰ ਹੋ ਜਾਣਗੇ। ਇੰਨਾ ਕਹਿ ਕੇ ਜਦੋਂ ਉਹ ਤੁਰਨ ਲੱਗੀ ਤਾਂ ਰਣਜੀਤ ਕੌਰ ਨੇ ਉਸ ਦਾ ਹੱਥ ਫੜ ਕੇ ਰੋਕ ਲਿਆ ਅਤੇ ਉਸ ਨੂੰ ਕਹਿਣ ਲੱਗੀ, ਭੈਣੇ, ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਸੱਚਮੁੱਚ ਮੈਂ ਤਾਂ ਹਰ ਗੱਲ 'ਤੇ ਆਪਣੀ ਨੂੰਹ ਅਤੇ ਕੁੜਮਣੀ ਨੂੰ ਨੀਚਾ ਵਿਖਾਉਂਦੀ ਸੀ। ਮੈਨੂੰ ਇਹ ਸੀ ਕਿ ਮੇਰੀ ਨੂੰਹ ਮੇਰੇ ਕੰਟਰੋਲ ਵਿੱਚ ਰਹੇ ਅਤੇ ਉਸਦੇ ਪੇਕੇ ਵੀ। ਮੈਂ ਹਰ ਗੱਲ 'ਤੇ ਇਹੀ ਵੇਖਣਾ ਚਾਹੁੰਦੀ ਸੀ ਕਿ ਅੱਜ ਵੀ ਮੇਰਾ ਉਸ ਘਰ ਵਿੱਚ ਓਨਾ ਹੀ ਰੋਹਬ ਹੈ। ਪਰ ਤੂੰ ਸੱਚ ਕਿਹਾ, ਇਸ ਤਰ੍ਹਾਂ ਤਾਂ ਮੈਂ ਆਪਣੀ ਨੂੰਹ ਨੂੰ ਆਪਣੇ ਤੋਂ ਦੂਰ ਕਰ ਲਵਾਂਗੀ। ਮੈਨੂੰ ਮਾਫ਼ ਕਰ ਦੇ ਭੈਣੇ, ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਕਦੇ ਨਹੀਂ ਹੋਵੇਗੀ। ਫਿਰ ਰਣਜੀਤ ਕੌਰ ਆਪਣੀ ਕੁੜਮਣੀ ਨੂੰ ਫੋਨ ਲਗਾ ਕੇ ਉਸ ਤੋਂ ਕੱਲ੍ਹ ਵਾਲੀ ਗੱਲ ਲਈ ਮਾਫ਼ੀ ਮੰਗਦੀ ਹੈ ਅਤੇ ਉਸ ਨੂੰ ਕਹਿੰਦੀ ਹੈ, ਭੈਣ ਜੀ, ਤੁਸੀਂ ਆਉਣਾ ਅਤੇ ਨਰਿੰਦਰ ਨੂੰ ਆਪਣੇ ਨਾਲ ਲੈ ਜਾਣਾ। ਜਦੋਂ ਪੋਤਾ 1 ਮਹੀਨੇ ਦਾ ਹੋ ਗਿਆ, ਉਸ ਤੋਂ ਬਾਅਦ ਮੈਂ ਨਰਿੰਦਰ ਨੂੰ ਵਿਵੇਕ ਨਾਲ ਭੇਜ ਦੇਵਾਂਗੀ। ਆਪਣੀ ਭੈਣ ਦੀ ਇਹ ਗੱਲ ਸੁਣ ਕੇ ਰਣਜੀਤ ਕੌਰ ਦੀ ਭੈਣ ਵੀ ਖੁਸ਼ ਹੋ ਜਾਂਦੀ ਹੈ। ਫਿਰ ਰਣਜੀਤ ਕੌਰ ਆਪਣੇ ਨੂੰਹ ਪੁੱਤ ਕੋਲ ਆ ਕੇ ਉਹਨਾਂ ਤੋਂ ਮਾਫ਼ੀ ਮੰਗਦੀ ਹੈ ਅਤੇ ਆਪਣੇ ਪੁੱਤ ਨਾਲ ਵਾਅਦਾ ਕਰਦੀ ਹੈ ਕਿ ਉਹ ਅੱਜ ਤੋਂ ਬਾਅਦ ਉਹਨਾਂ ਪਤੀ ਪਤਨੀ ਦੇ ਮਾਮਲੇ ਵਿੱਚ ਕਦੇ ਵੀ ਦਖਲ ਅੰਦਾਜ਼ੀ ਨਹੀਂ ਕਰੇਗੀ ਅਤੇ ਆਪਣੇ ਕੁੜਮ ਕੁੜਮਣੀ ਦਾ ਵੀ ਪੂਰਾ ਆਦਰ ਸਤਿਕਾਰ ਕਰੇਗੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਪਰਿਵਾਰਕ ਕਹਾਣੀ। ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਬਹੁਤ ਸਾਰੀਆਂ ਔਰਤਾਂ ਆਪਣੀ ਨੂੰਹ ਅਤੇ ਉਸਦੇ ਪੇਕਿਆਂ ਦੀਆਂ ਕੰਮਾਂ ਅਤੇ ਲੈਣ ਦੇਣ ਦੇ ਵਿੱਚ ਬਿਨਾਂ ਗੱਲ ਤੋਂ ਨਖਰੇ ਕਰਦੀਆਂ ਰਹਿੰਦੀਆਂ ਨੇ। ਅਜਿਹੀਆਂ ਔਰਤਾਂ ਇੱਕ ਦਿਨ ਆਪਣੀ ਨੂੰਹ ਤੋਂ ਮਿਲਦਾ ਮਾਣ ਸਤਿਕਾਰ ਗਵਾ ਲੈਂਦੀਆਂ ਨੇ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।